ਸੋ ਹਾਂਜੀ ਦੋਸਤੋ, U P S C C D S Grade two, Union Public Service Commission ਦੇ ਵਿੱਚ ਪੋਸਟਾਂ ਆਈਆਂ, ਚਾਰ ਸੌ ਤਰਵੰਜਾ ਪੋਸਟਾਂ ਨੇ। ਜੇਕਰ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਇੰਡੀਅਨ ਮਿਲਟਰੀ ਅਕੈਡਮੀ ਆਫੀਸਰਸ ਵਾਸਤੇ ਜਿਹੜੀ ਹੈਗੀ ਉਹ graduation degree in any stream from any recognized university, ਭਾਵ ਤੁਹਾਨੂੰ ਕਿਸੇ ਵੀ ਯੂਨੀਵਰਸਿਟੀ ਤੋਂ ਜਿਹੜੀ ਉਹ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਏਅਰ ਫੋਰਸ ਦੀ ਜੇਕਰ ਗੱਲ ਕਰ ਲਈਏ ਤਾਂ ਏਅਰ ਫੋਰਸ ਦੇ ਵਿੱਚ graduation degree in physics, maths, plus two level ਦੀ ਜਾਂ Bachelor of Engineering from any recognized university, ਠੀਕ ਹੈ ਜੀ। ਜੇਕਰ ਇੰਡੀਅਨ ਫੋਰਸ ਦੇ, ਸੌਰੀ, ਏਅਰ ਫੋਰਸ ਦੇ ਵਿੱਚ ਜਾਣਾ ਹੈ ਤਾਂ ਉਹਦੇ ਵਾਸਤੇ ਲਈ ਫਿਜ਼ਿਕਸ ਤੇ ਮੈਥ ਹੋਣਾ ਤੁਹਾਡਾ ਉਹ ਲਾਜ਼ਮੀ ਹੈ ਪਲੱਸ ਟੂ ਦੇ ਵਿੱਚ। ਇਸ ਤਰ੍ਹਾਂ ਹੀ ਜੇਕਰ ਕਰ ਲਈ ਜੀ ਇੰਡੀਅਨ ਨੇਵਲ ਅਕੈਡਮੀ, ਨੇਵੀ ਦੀ ਗੱਲ ਕਰੀਏ ਤਾਂ engineering degree in relevant trade। ਉਸ ਤੋਂ ਬਾਅਦ ਲਾਸਟ ਹੈ ਜੀ ਆਪਣੇ ਕੋਲੇ Officer Training Academy, O T A, so bachelor degree in any stream from recognized university। ਸੋ ਦੋਸਤੋ, ਤਕਰੀਬਨ ਚਾਰ ਟ੍ਰੇਡਸ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਸੀ ਇੰਡੀਅਨ ਮਿਲਟਰੀ, ਜਿਹਦੀ ਸਿੰਪਲ ਗ੍ਰੈਜੂਏਸ਼ਨ ਮੰਗੀ ਆ। ਏਅਰ ਫੋਰਸ ਦੇ ਵਿੱਚ ਗ੍ਰੈਜੂਏਸ਼ਨ ਹੈਗੀ ਹੈ, ਫਿਜ਼ਿਕਸ ਤੇ ਮੈਥ ਤੁਹਾਡਾ ਪਲੱਸ ਟੂ ਲੈਵਲ ਦਾ ਜਿਹੜਾ ਹੋਣਾ ਚਾਹੀਦਾ ਜੀ। ਇੰਡੀਅਨ ਨੇਵੀ ਦੇ ਵਿੱਚ ਜਿਹੜੀ ਇੰਜੀਨੀਅਰਿੰਗ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਤਾਂ ਇਸ ਦੇ ਸੰਬੰਧ ਦੇ ਵਿੱਚ ਰੈਲੇਵੈਂਟ ਡਿਗਰੀ। ਉਸ ਤੋਂ ਲਾਸਟ ਸੀਗਾ ਆਪਣੇ ਕੋਲੇ ਆਫੀਸਰ ਟ੍ਰੇਨਿੰਗ ਅਕੈਡਮੀ, O T A, ਇਹਦਾ ਬੈਚਲਰ ਡਿਗਰੀ ਤੁਹਾਡੇ ਕੋਲੇ ਕਿਸੇ ਵੀ ਸਟਰੀਮ ਦੇ ਵਿੱਚ ਹੋ ਸਕਦੀ ਹੈ। ਸੋ ਜੇਕਰ ਏਜ ਦੀ ਗੱਲ ਕਰੀਏ ਤਾਂ ਵੀਹ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਦੀ ਜਿਹੜਾ ਏਜ ਗਰੁੱਪ ਰੱਖਿਆ ਗਿਆ, ਠੀਕ ਹੈ ਜੀ। ਸੋ ਜੇਕਰ ਗੱਲ ਕਰੀਏ ਤਾਂ ਆਖਰੀ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਦੀ ਆਖਰੀ ਮਿਤੀ ਹੋਊਗੀ, ਭਾਵ ਸਤਾਰਾਂ ਜੂਨ ਇਹਦੀ ਉਹ ਲਾਸਟ ਤਰੀਕ ਮੰਨੀ ਜਾਊਗੀ। ਸੋ ਜਨਰਲ ਤੇ ਬੀ ਸੀ ਦੇ ਲਈ ਦੋ ਸੌ ਰੁਪਏ ਫੀਸ ਹੈ ਜੀ, ਐਸ ਸੀ ਤੇ ਲੜਕੀਆਂ ਲਈ ਕੋਈ ਫੀਸ ਨਹੀਂ ਹੈ। ਸੋ ਲਾਸਟ ਮਿਤੀ ਤੋਂ ਪਹਿਲਾਂ ਪਹਿਲਾਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਰਮੀ ਦੇ ਵਿੱਚ ਜਾਣਾ ਚਾਹੁੰਦੇ, ਆਫੀਸਰ ਰੈਂਕ ਦੀਆਂ ਇਹ ਪੋਸਟਾਂ ਦੋਸਤੋ, ਠੀਕ ਹੈ ਜੀ, ਨੇਵੀ ਦੇ ਵਿੱਚ ਨੇ, ਏਅਰ ਫੋਰਸ ਦੇ ਵਿੱਚ ਨੇ, ਠੀਕ ਹੈ ਜੀ, ਆਰਮੀ ਦੇ ਵਿੱਚ ਨੇ। ਸੋ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤਿੰਨ, ਸੌਰੀ, ਚਾਰ ਸੌ ਤਰਵੰਜਾ ਪੋਸਟਾਂ ਨੇ ਸੀ ਡੀ ਐਸ ਗ੍ਰੇਡ ਸੈਕਿੰਡ ਦੀਆਂ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।